ਅਕਾਲੀ ਦਲ ਦੇ ਉੱਤੇ ਬੁਰੇ ਦਿਨ ਚੱਲ ਰਹੇ ਆ। ਥਾਰ ਵਾਲੀ ਕੁੜੀ ਗ੍ਰਿਫਤਾਰ ਹੋਈ ਸੀ, ਉਸ ਦੇ ਉੱਤੇ ਆਰੋਪ ਲੱਗੇ ਸੀ ਚਿੱਟੇ ਦੇ, ਤੇ ਉਸ ਕੇਸ ਦੇ ਨਾਲ ਕੀ ਤਾਰਾਂ ਜੁੜ ਗਈਆਂ ਵਿਕਰਮਜੀਤ ਸਿੰਘ ਮਜੀਠੀਏ ਦੀਆਂ? ਤੁਹਾਨੂੰ ਦੱਸ ਦਿੰਨੇ ਆ ਕਿ ਅਕਾਲੀ ਦਲ ਦੇ ਸਭ ਤੋਂ ਵੱਡੇ ਥੰਮ, ਅਕਾਲੀ ਦਲ ਦੇ ਜਰਨੈਲ ਕਹੇ ਜਾਂਦੇ ਵਿਕਰਮਜੀਤ ਸਿੰਘ ਮਜੀਠੀਏ ਦੀਆਂ ਮੁਸ਼ਕਲਾਂ ਨਹੀਂ ਘਟ ਰਹੀਆਂ। ਸੱਤ ਦਿਨ ਦੇ ਰਿਮਾਂਡ ਤੇ ਕੀ ਕੀ ਖੁਲਾਸੇ ਹੋ ਰਹੇ ਆ, ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਡੀਆਈਜੀ ਵੱਲੋਂ ਸਬੂਤ ਪੇਸ਼ ਕੀਤੇ ਗਏ, ਕਿਉਂਕਿ ਕਈ ਲੋਕਾਂ ਨੂੰ ਲੱਗਦਾ ਸੀ ਕਿ ਵਿਕਰਮਜੀਤ ਸਿੰਘ ਮਜੀਠੀਏ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਤਾਂ ਕਰ ਲਿਆ, ਪਰ ਉਹ ਜਲਦੀ ਬਾਹਰ ਆ ਜਾਣਗੇ ਤੇ ਉਹਨਾਂ ਦੇ ਉੱਤੇ ਕੋਈ ਵੀ ਵੱਡੀ ਕਾਰਵਾਈ ਨਹੀਂ ਹੋਵੇਗੀ, ਜਿਸ ਤਰੀਕੇ ਦੇ ਨਾਲ ਉਹ ਮੁੱਛਾਂ ਚੜਾ ਕੇ ਗਏ ਸੀ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਵੀ ਗ੍ਰਿਫਤਾਰ ਇਹਨਾਂ ਨੂੰ ਕੀਤਾ ਸੀ, ਪਰ ਬਾਅਦ ਦੇ ਵਿੱਚ ਕੋਰਟ ਨੇ ਇਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਸੀ। ਪਰ ਹੁਣ ਵਿਕਰਮਜੀਤ ਸਿੰਘ ਮਜੀਠੀਆ ਬੁਰਾ ਫਸਿਆ, ਕਿਉਂਕਿ ਭਗਵੰਤ ਸਿੰਘ ਮਾਨ punjab ਦੇ ਮੁੱਖ ਮੰਤਰੀ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਨੇ ਪੱਕੇ ਪੈਰੀ ਹੋ ਕੇ ਇਹਨਾਂ ਨੂੰ ਹੱਥ ਪਾਇਆ, ਕਿਉਂਕਿ ਕਈ ਵਾਲੀ ਕਈ ਵਾਰ ਚਿਰ ਲੱਗ ਜਾਂਦਾ, ਤੇ ਸਬੂਤਾਂ ਸਮੇਤ ਹੱਥ ਪਾਇਆ ਤੇ ਹੁਣ ਇਹਨਾਂ ਦਾ ਬਚਣਾ ਮੁਸ਼ਕਲ ਆ। ਪਰ ਜਿਸ ਤਰੀਕੇ ਦੇ ਨਾਲ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਸੀ, ਉਸ ਤੋਂ ਬਾਅਦ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਨਾਲ ਭਾਜਪਾ ਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਹੋਣ, ਚਾਹੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਘਰ ਪਹੁੰਚੇ ਸੀ। ਪਰ ਤੁਹਾਨੂੰ ਇੱਕ ਮੇਨ ਗੱਲ ਦੱਸ ਦਿੰਨੇ ਆ ਕਿ ਥਾਰ ਵਾਲੀ ਕੁੜੀ ਦੇ ਉੱਤੇ ਐਨਡੀਪੀਐਸ ਦੇ ਤਹਿਤ ਪਰਚਾ ਦਰਜ ਸੀ। ਮਜੀਠੀਏ ਦੇ ਨਾਲ ਇਸ ਦਾ ਕੋਈ ਕਨੈਕਸ਼ਨ ਨਹੀਂ, ਕਿਉਂਕਿ ਮਜੀਠੀਏ ਤੇ ਆਮਦਨ ਨਾਲੋਂ ਵੱਧ ਜਾਇਦਾਦ ਦਾ ਕੇਸ ਬਣਾਇਆ ਗਿਆ, ਚਿੱਟੇ ਦਾ ਕੇਸ ਨਹੀਂ।